ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਰਿਪੋਰਟਰ ਜਗਜੀਤ ਸਿੰਘ ਦੀ। ਪੰਜਾਬੀ ਫਿਲਮ ਚੋਰਾਂ ਨਾਲ ਯਾਰੀਆਂ ਸਤਾਰਾਂ ਜਨਵਰੀ ਨੂੰ ਦੁਨੀਆ ਭਰ 'ਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ 'ਚ ਪੰਜਾਬੀ ਇੰਡਸਟਰੀ ਦੇ ਵੱਡੇ ਚਿਹਰਿਆਂ ਨੇ ਵੱਖ-ਵੱਖ ਭੂਮਿਕਾਵਾਂ ਨਿਭਾਈਆਂ ਹਨ। ਇਸ ਫਿਲਮ ਨੂੰ ਦੇਖਣ ਲਈ ਬੱਚਿਆਂ 'ਚ ਕਾਫੀ ਉਤਸ਼ਾਹ ਸੀ। ਸਮੁੱਚੀ ਸਟਾਰ ਕਾਸਟ ਨੇ ਲੋਕਾਂ ਨੂੰ ਸਤਾਰਾਂ ਜਨਵਰੀ ਨੂੰ ਸਿਨੇਮਾਘਰਾਂ ਵਿੱਚ ਜਾ ਕੇ ਫਿਲਮ ਦੇਖਣ ਦੀ ਅਪੀਲ ਕੀਤੀ।
ਮੌਕਾ ਮਿਲਦਾ ਹੈ ਤੁਹਾਨੂੰ ਸਟੂਡੈਂਟ ਬਣਨ ਦਾ। ਜਿਹੜੇ ਤੁਹਾਡੇ ਟੀਚਰ ਸਾਹਿਬਾਨ ਨੇ, ਸਭ ਤੋਂ ਔਖਾ ਕੰਮ।
ਬਹੁਤ ਹੀ ਸੋਹਣਾ ਰਿਸਪੌਂਸ ਰਿਹਾ ਜੀ। ਅਸੀਂ ਅੱਜ ਸਾਡਾ ਤਰਨਤਾਰਨ ਸਾਹਿਬ ਦੇ ਵਿੱਚ ਟੂਰ ਸੀਗਾ ਤੇ ਅਸੀਂ ਕੁਝ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਗਏ ਔਰ ਇੰਨਾ ਵਧੀਆ ਰਿਸਪੌਂਸ ਰਿਹਾ ਸਾਰਿਆਂ ਦਾ ਤੇ ਸਾਨੂੰ ਬਹੁਤ ਚੰਗਾ ਲੱਗਾ। ਸਾਰੇ ਆਰਟਿਸਟਾਂ ਨੂੰ ਬੜਾ ਪਿਆਰ ਦਿੱਤਾ ਬੱਚਿਆਂ ਨੇ, ਸਾਰੇ ਸਟਾਫ ਨੇ, ਪ੍ਰਬੰਧਕਾਂ ਨੇ ਔਰ ਬਹੁਤ ਹੀ ਸ਼ਾਨਦਾਰ ਰਿਹਾ ਸਾਡਾ ਅੱਜ ਦਾ ਟੂਰ।
ਚੋਰਾਂ ਨਾਲ ਯਾਰੀਆਂ ਫਿਲਮ ਦਾ ਟਾਈਟਲ ਹੈ, ਕਿਵੇਂ ਦੇ ਚੋਰ ਰਹਿਣਗੇ, ਕਿਵੇਂ ਦੇ ਕਰੈਕਟਰ ਨੇ ਸਾਰਿਆਂ ਦੇ ਫਿਲਮ ਦੇ ਵਿੱਚ?
ਚੋਰਾਂ ਨਾਲ ਯਾਰੀਆਂ ਦਾ ਇੱਕ ਇਹਦੇ ਵਿੱਚ ਇਹੀ ਹੈ ਜੀ, ਮੇਨ ਇੱਕ ਮੈਸੇਜ ਆ ਵੀ ਹਾਲਾਤ ਬੁਰੇ ਹੁੰਦੇ ਆ, ਬੰਦਾ ਨਹੀਂ ਬੁਰਾ ਹੁੰਦਾ। ਜੇ ਕੋਈ ਚੋਰ ਵੀ ਯਾਰੀ ਦਾ ਮਤਲਬ ਸਮਝ ਲੇ, ਉਹ ਵੀ ਕਿਸ ਲੈਵਲ ਤੇ ਜਾ ਕੇ ਯਾਰੀ ਨਿਭਾ ਸਕਦਾ। ਤੇ ਇਸ ਕਰਕੇ ਇਹਦੇ ਵਿੱਚ ਇੱਕ ਟਾਈਟਲ ਹੀ ਰੱਖੇਗਾ ਚੋਰਾਂ ਨਾਲ ਯਾਰੀਆਂ। ਯਾਰੀ ਸ਼ਬਦ ਮਹੱਤਵ ਆ, ਕਿਹਦੇ ਨਾਲ ਆ ਰਹੇ ਆ, ਕੌਣ ਬੰਦਾ ਵਾ, ਉਹ ਗੱਲ ਨਹੀਂ, ਗੱਲ ਨਿਭਾਉਣ ਤੇ।
ਕਿਹੜੀ ਸ਼ੂਟਿੰਗ ਸਰ ਪੰਜਾਬ 'ਚ ਹੋਈ ਜਾਂ ਬਾਹਰ ਵੀ ਹੋਈ?
ਨਹੀਂ, ਇਹਦੀ ਸ਼ੂਟਿੰਗ ਜਿਹੜੀ ਹੈ ਸਾਰੀ ਜੀ ਯੂਕੇ ਦੇ ਵਿੱਚ ਹੋਈ ਆ, ਇੰਗਲੈਂਡ ਦੇ ਵਿੱਚ ਸ਼ੂਟ ਕੀਤਾ ਗਿਆ। ਸਟੋਰੀ ਕਿਉਂਕਿ ਉੱਥੋਂ ਦੀ ਸੀਗੀ, ਇੱਥੋਂ ਬੰਦਾ ਜਾਂਦਾ, ਫਿਰ ਸੰਘਰਸ਼ ਦਿਖਾਇਆ ਗਿਆ ਉੱਥੇ ਜਾ ਕੇ ਕੀ ਸੰਘਰਸ਼ ਆ, ਕਿੱਦਾਂ ਹੁੰਦਾ ਵਾ, ਕੀ ਇਮੋਸ਼ਨ ਆ, ਕੀ ਦਰਦ ਆ। ਅਸੀਂ ਕਾਫੀ ਚੀਜ਼ਾਂ ਨੂੰ ਜਿਹੜਾ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਸਟਾਰ ਕਾਸਟ ਦੇ ਨਾਲ ਤਾਲਮੇਲ ਕਿੱਦਾਂ ਦਾ ਰਿਹਾ?
ਸਟਾਰ ਕਾਸਟ ਵੇਖੋ ਜੀ ਖੜੀ ਸਾਡੀ ਬਹੁਤ ਵਧੀਆ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਜੀ। ਹਾਲਾਂਕਿ ਜਦੋਂ ਅਸੀਂ ਸ਼ੂਟ ਕਰਨ ਗਏ ਸੀ ਉਦੋਂ ਵੈਦਰ ਬਹੁਤ ਖਰਾਬ ਸੀ, ਬੜੀ ਠੰਡ ਸੀਗੀ, ਉਹਦੇ ਬਾਵਜੂਦ ਵੀ ਮੈਂ thanks ਕਰਦਾ ਕਿਉਂਕਿ ਹਰ ਤਰ੍ਹਾਂ ਦੇ ਲੋਕ ਇੰਡਸਟਰੀ 'ਚ ਮਿਲਦੇ ਆ। ਜਿਹੜੇ ਲੋਕ ਸਿਨੇਮੇ ਨੂੰ ਪਿਆਰ ਕਰਦੇ ਆਰਟਿਸਟ, ਉਹਨਾਂ ਵਾਸਤੇ ਕੋਈ ਵੀ ਕਠਿਨਾਈਆਂ ਜਾਂ ਵੈਦਰ ਉਹਨਾਂ ਨੂੰ ਨਹੀਂ ਰੋਕਦਾ, ਉਹ ਪ੍ਰੋਪਰ ਟਾਈਮ ਦੇ ਕੇ ਹਰ ਚੀਜ਼ ਨੂੰ ਮੈਨੇਜ ਕਰ ਦਿੰਦੇ ਆ ਜੀ।
ਪ੍ਰੋਜੈਕਟ ਕਿਵੇਂ ਅਹ, ਕਿੰਨੇ ਚਿਰ ਦਾ ਸੀ, ਕਿੰਨੇ ਚਿਰ ਤੋਂ ਅਹ, ਜਿਹੜਾ ਨਿਕਲੇਗਾ?
ਪ੍ਰੋਜੈਕਟ ਜਿਹੜਾ ਸੀਗਾ ਜੀ ਸਾਡਾ, ਉੱਥੇ ਜਿਹੜਾ ਸ਼ੂਟ ਆ ਉਹ ਪੱਚੀ ਦਿਨ ਚੱਲਿਆ ਜੀ ਯੂਕੇ ਦੇ ਵਿੱਚ ਔਰ ਇੱਕ ਦੋ ਦਿਨ ਸਾਡੇ ਐਕਸਟਰਾ ਲੱਗੇ ਵੈਦਰ ਦਾ ਕਰਕੇ, ਕਿਉਂਕਿ ਬਰਸਾਤ ਉੱਥੇ ਉਹ ਦਿਨ ਇਦਾਂ ਦੇ ਸੀ, ਕਦੇ ਵੀ ਆ ਜਾਂਦੀ ਸੀ, ਜਿਹਦਾ ਕਰਕੇ ਸਾਨੂੰ ਕੁਝ ਪਲਾਨ ਵਿੱਚੋਂ ਚੇਂਜ ਵੀ ਕਰਨੀ ਪਈ।
ਕੁਝ ਨਵੇਂ ਸਿਤਾਰੇ ਨੇ, ਕੁਝ ਅਹ, ਪ- ਪੁਰਾਣੇ ਸਿਤਾਰਿਆਂ ਦੇ ਨਾਲ, ਕੀ ਕਹਿਣਾ ਚਾਹੋਗੇ?
ਬੜਾ ਵਧੀਆ ਰਿਹਾ ਜੀ। ਦੇਖੋ, ਪੁਰਾਣੇ ਸਿਤਾਰੇ ਜਿਹੜੇ ਆ ਉਹਨਾਂ ਦੇ ਨਾਲ ਕੁਝ ਨਵੇਂ ਚਿਹਰੇ ਨੂੰ ਮੌਕਾ ਮਿਲਣਾ ਚਾਹੀਦਾ ਆ। ਹਰ ਥਾਂ ਤੇ ਹੁੰਦਾ ਆ, ਜਿੱਦਾਂ ਨਾਲ ਨਾਲ ਕੰਮ ਕਰਦੇ ਆ, ਜਦੋਂ ਇੱਕ ਨਵੇਂ ਚਿਹਰੇ ਕੁਝ ਆਉਂਦੇ ਆ ਜੀ, ਉਹ ਅਗਾਂਹ ਇੰਡਸਟਰੀ ਦੇ ਵਿੱਚ ਨਾਲ ਨਾਲ ਚੱਲਦੇ ਰਹਿੰਦੇ ਆ। ਔਰ ਸਾਨੂੰ ਖੁਸ਼ੀ ਆ ਕਿ ਪ੍ਰਮਾਤਮਾ ਨੇ ਸਾਨੂੰ ਇਹਦੇ ਕਾਬਿਲ ਬਣਾਇਆ ਕਿ ਅਸੀਂ ਪੁਰਾਣੇ ਇਹਨਾਂ ਨੂੰ ਨਾਲ ਲੈ ਕੇ, ਨਾਲ ਕੁਝ ਨਵੇਂ ਲੋਕਾਂ ਨੂੰ ਲੈ ਕੇ ਇੱਕ ਵਧੀਆ ਤਰੀਕੇ ਦੇ ਨਾਲ ਜਿਹੜਾ ਅਸੀਂ ਇਹਨੂੰ ਕੰਮ ਨੂੰ ਕਵਰ ਕੀਤਾ ਜੀ।
ਓਕੇ।
ਨਵੀਂ ਟੀਮ ਆ, ਨਵੀਂ ਟੀਮ ਬਣਾ ਕੇ ਵਧੀਆ ਲੱਗਿਆ। ਨਵੇਂ ਆਰਟਿਸਟ ਭਾਵੇਂ ਇਹ ਨਵੇਂ ਆ, ਪਰ।
ਇਹਨਾਂ ਦਾ ਐਕਸਪੀਰੀਅੰਸ ਵਧੀਆ ਰਿਹਾ, ਕਿਉਂਕਿ ਜਦੋਂ ਵੀ ਕੋਈ ਬੰਦਾ ਕੋਈ ਕੰਮ ਕਰਦਾ ਹੈ, ਜਿਹੜਾ ਸੀਨੀਅਰ ਆਰਟਿਸਟ ਹੈ ਉਹਨੂੰ ਕਦੇ ਵੀ ਇਹ ਸੋਚਣਾ ਨਹੀਂ ਚਾਹੀਦਾ ਕਿ ਇਹਨੂੰ ਕੁਝ ਨਹੀਂ ਪਤਾ। ਆਰਟਿਸਟ ਉਹੀ ਹੈ, ਅਸੀਂ ਆਪਣੇ ਐਕਸਪੀਰੀਅੰਸ ਇਹਨਾਂ ਨੂੰ ਕੀ ਸਿਖਾ ਸਿਖਾਇਆ ਜਾਂ ਇਹਨਾਂ ਤੋਂ ਵੀ ਅਸੀਂ ਕੀ ਸਿੱਖਿਆ, ਕਿਉਂਕਿ ਨਵੇਂ ਬੱਚੇ ਵੀ ਬਹੁਤ ਮਿਹਨਤ ਕਰ ਰਹੇ ਆ। ਮੇਰੇ ਨਾਲ ਕੁੜੀ ਖੜੀ ਹੈ ਮਨਰੀਤ ਸਲਾਮ, ਤੇ ਬਹੁਤ ਪਿਆਰੀ ਕੁੜੀ, ਕਿਉਂਕਿ ਪਹਿਲੀ ਫਿਲਮ ਇਹਦੀ ਡੈਬਿਊ ਹੈ। ਤੇ ਆਰਿਆ ਬੱਬਰ ਉਹ ਤਾਂ ਪੁਰਾਣਾ ਹੰਢਿਆ ਹੋਇਆ ਬੰਦਾ ਹੈ। ਮੇਰੇ ਨਾਲ ਮੇਰਾ ਚੇਲਾ ਵੀ ਹੈ ਇਹ ਮਲਕੀਤ ਰੌਣੀ, ਬਹੁਤ ਵਾਰੀ ਲੜ ਵੀ ਪੈਂਦੀ ਹਾਂ ਮੈਂ ਇਹਦੇ ਨਾਲ। ਤੇ ਵਧੀਆ ਗੱਲ ਹੈ ਜੇ ਤੁਸੀਂ ਰਿਆਇਤ ਦਿਲੀ ਨਹੀਂ ਵਰਤਦੇ, ਅਹ ਤੁਹਾਡੀਆਂ ਘਰ 'ਚ ਵੀ ਹੁੰਦਾ, ਪਰ ਥੀਏਟਰ ਇਕੱਠਿਆਂ ਨਹੀਂ ਕੀਤਾ, ਵਧੀਆ ਆਰਟਿਸਟ ਹੈ, ਜਿਹੜੇ ਤੁਹਾਡੇ ਗੁਣ ਹੈ ਉਹਨਾਂ ਨੂੰ ਤੁਹਾਨੂੰ ਉਭਾਰਨਾ ਚਾਹੀਦਾ। ਚੰਗਾ ਲੱਗਦਾ ਹਮੇਸ਼ਾ ਐਕਸਪੀਰੀਅੰਸ ਇਹਨਾਂ ਦੇ ਨਾਲ। ਬਾਕੀ ਕਹਾਣੀ ਰਿਸ਼ੀ ਮੱਲੀ ਦੀ ਹੈ। ਮੇਨ ਸਾਨੂੰ ਆਰਟਿਸਟਾਂ ਨੂੰ ਕਹਾਣੀ ਤੇ ਫੋਕਸ ਕਰਨਾ ਚਾਹੀਦਾ, ਨਾ ਕਿ ਸਾਨੂੰ ਬਾਕੀ ਸਾਡੀ ਕਾਸਟਿਊਮ ਕੀ ਹੈ, ਸਾਡਾ ਮੇਕਅਪ ਕੀ ਹੈ, ਕਿਉਂਕਿ ਆਰਟਿਸਟ ਦਾ ਕੰਮ ਇਹ ਹੈ, ਅਸੀਂ ਉਹ ਕੀਤਾ ਤੇ ਬਾਕੀ ਡਿਪਾਰਟਮੈਂਟ ਵੱਖਰੇ ਵੱਖਰੇ ਹੁੰਦੇ ਆ, ਉਹਨਾਂ ਨੇ ਵੀ ਆਪਣਾ ਕੰਮ ਬਾਖੂਬੀ ਨਿਭਾਇਆ। ਤੇ ਮੈਨੂੰ ਐਂ ਲੱਗਦਾ ਕਿ ਹਰ ਤਰ੍ਹਾਂ ਦਾ ਟੇਸਟ ਫਿਲਮ 'ਚ ਹੋਣਾ ਚਾਹੀਦਾ। ਪੰਜਾਬੀ ਇੰਡਸਟਰੀ ਸਾਡੇ ਲਈ ਮਾਣ ਹੈ, ਸਾਡੀ ਮਾਂ ਬੋਲੀ 'ਚ ਫਿਲਮਾਂ ਬਣ ਰਹੀਆਂ, ਇਕੱਲੇ ਪੰਜਾਬ 'ਚ ਨਹੀਂ ਬਾਹਰਲੇ ਮੁਲਕਾਂ 'ਚ ਬੈਠੇ ਲੋਕ ਫਿਲਮਾਂ ਦੇਖ ਰਹੇ ਨੇ। ਜਿਹੜੇ ਬੱਚੇ ਪੰਜਾਬ ਤੋਂ ਉੱਥੇ ਚਲੇ ਗਏ ਉਹ ਸਾਡੇ ਪੰਜਾਬੀ ਕਲਚਰ ਨਾਲ ਇਸ ਲਈ ਜੁੜੇ ਨੇ ਕਿ ਉਹ ਫਿਲਮਾਂ ਦੇਖਦੇ ਨੇ, ਤੇ ਪੰਜਾਬੀ ਫਿਲਮਾਂ ਬਹੁਤ ਬਣ ਰਹੀਆਂ ਨੇ, ਉਹ ਬੱਚੇ ਫਿਲਮਾਂ ਰਾਹੀਂ ਬਹੁਤ ਕੁਝ ਸਿੱਖ ਰਹੇ ਨੇ। ਐਦੂ ਵੱਡੀ ਹੋਰ ਮਾਣ ਵਾਲੀ ਗੱਲ ਕੀ ਹੋ ਸਕਦੀ ਹੈ?
ਸਤਿਕਾਰਯੋਗ ਸਾਡੇ ਪੱਤਰਕਾਰ ਸਾਹਿਬਾਨ ਚ ਅਸੀਂ ਤਰਨਤਾਰਨ 'ਚ ਅੱਜ ਪਹੁੰਚੇ ਹੋਏ ਹਾਂ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਤਰਨਤਾਰਨ ਦੇ ਵਿੱਚੋਂ ਪਹਿਲੀ ਵਾਰ ਜਿਹੜਾ ਸਾਡਾ ਇਹ ਸ਼ਹਿਰ ਹੈ, ਇਸ ਸ਼ਹਿਰ ਚੋਂ ਪਹਿਲੀ ਵਾਰ ਕਿਸੇ ਨੇ ਫਿਲਮ ਪ੍ਰੋਡਿਊਸ ਕੀਤੀ ਹੈ। ਪਹਿਲੀ ਵਾਰ ਸਾਡੀ ਕੋਈ ਕੁੜੀ ਇਸ ਫਿਲਮ ਦੇ ਵਿੱਚ ਹੀਰੋਇਨ ਆਉਣ ਲੱਗੀ ਹੈ। ਸੋ ਪਹਿਲੀ ਵਾਰ ਹੋਇਆ ਕਿ ਸਾਡੇ ਇਸ ਸ਼ਹਿਰ ਦਾ ਹੀ ਡਾਇਰੈਕਟਰ ਹੈ, ਸਾਡੇ ਇਲਾਕੇ ਦੇ ਮੁੰਡਾ ਰਾਈਟਰ ਹੈ, ਮੱਲੀ ਸਾਡੇ ਕੋਲ ਖੜਾ ਹੈ। ਸੋ ਇਸ ਤਰ੍ਹਾਂ ਕਰਕੇ ਇਹ ਨਾ ਸਾਡੀ ਆਪਣੀ ਫਿਲਮ ਹੈ। ਇਹੋ ਜਿਹਾ ਤਜਰਬਾ ਮਿਲਿਆ ਤਰਨਤਾਰਨ ਨੇ ਪਹਿਲਾਂ ਕਦੇ ਨਹੀਂ ਕੀਤਾ ਕਿ ਇੰਨੇ ਬੰਦੇ ਇਕੱਠੇ ਹੋ ਕੇ ਇਸ ਇੱਕ ਸ਼ਹਿਰ ਦੇ ਵਿੱਚੋਂ ਇੱਕ ਬਾਲੀਵੁੱਡ ਦੇ ਵਿੱਚ ਇੱਕ ਫਿਲਮ ਦੇਣ ਜਾ ਰਹੇ ਨੇ। ਸੋ ਅਗਲੀ ਗੱਲ ਮੈਂ ਫਿਲਮ ਹੀ ਕਰਦਾ, ਫਿਲਮ ਵੀ ਉਹੋ ਜਿਹੀ ਹੈ ਕਿ ਕੋਈ ਜਿਹੋ ਜਿਹਾ ਅੱਜ ਸਾਡਾ ਸਮਾਂ ਚੱਲ ਰਿਹਾ ਹੈ, ਸਿਨੇਮੇ ਨੂੰ ਅਸੀਂ ਹਮੇਸ਼ਾ ਰੌਲਾ ਪਾਉਂਦੇ ਆਏ ਹਾਂ ਕਿ ਸਿਨੇਮਾ ਸਮੇਂ ਦੇ ਹਾਣ ਦਾ ਹੋਣਾ ਚਾਹੀਦਾ ਹੈ। ਇਹ ਸਮੇਂ ਦੇ ਹਾਣ ਦੀ ਫਿਲਮ ਹੈ। ਅੱਜ ਜਿਵੇਂ ਸਾਡਾ ਪ੍ਰਵਾਸ ਹੋ ਰਿਹਾ, ਬੱਚੇ ਬਾਹਰ ਜਾ ਰਹੇ ਨੇ, ਬਹੁਤ ਗਿਣਤੀ ਸਾਡੇ ਬੱਚਿਆਂ ਨੂੰ ਇਹ ਲੱਗਦਾ ਹੈ, ਤੁਸੀਂ ਦੇਖੋ ਮੈਨੂੰ ਲੱਗਦਾ ਤਰਨਤਾਰਨ, ਮੈਂ ਇਕੱਲੇ ਸ਼ਹਿਰ ਦੀ ਜੇ ਗੱਲ ਕਰਾਂ, ਸਾਰੇ ਸ਼ਹਿਰਾਂ ਦਾ ਇਹੀ ਹਾਲ ਹੈ। ਤਰਨਤਾਰਨ ਦੇ ਵਿੱਚ ਨਾ ਤਾਂ ਇੰਨੇ ਮੈਡੀਕਲ ਸਟੋਰ ਹੈ, ਨਾ ਇੰਨੇ ਹਸਪੀਟਲ ਹੈ, ਨਾ ਇੰਨੇ ਕਰਿਆਨੇ ਦੀ ਦੁਕਾਨਾਂ, ਜਿੰਨੇ ਇੱਥੇ ਇਮੀਗ੍ਰੇਸ਼ਨ ਦੇ ਆਫਿਸ ਨੇ ਬਾਹਰ ਜਾਣ ਲਈ। ਸਾਡੇ ਬੱਚੇ ਜਿਹੜੇ ਪ੍ਰਵਾਸ ਜਾ ਰਹੇ, ਅਸੀਂ ਮਨਾ ਨਹੀਂ ਕਰਦੇ ਨਹੀਂ ਜਾਣਾ ਚਾਹੀਦਾ, ਜਾਣਾ ਚਾਹੀਦਾ, ਪਰ ਸਾਨੂੰ ਇਹ ਲੱਗਦਾ ਕਿ ਬੱਚੇ ਕੋਲ ਕੋਈ ਸਕਿੱਲ ਹੋਵੇ, ਬੱਚਾ ਉੱਥੇ ਜਾ ਕੇ ਕੋਈ ਕੰਮ ਦਾ ਮਹਾਰ ਹਾਸਲ ਹੋਵੇ ਜਿੱਥੇ ਕੰਮ ਉਹਨੂੰ ਮਿਲ ਸਕੇ। ਸਾਡੇ ਬੱਚੇ ਜੇ ਇਹ ਸੋਚ ਕੇ ਜਾਣ, ਜਿਹੜੀ ਫਿਲਮ 'ਚ ਅਸੀਂ ਦਿਖਾਈ ਗੱਲ, ਬੱਚਿਆਂ ਨੂੰ ਲੱਗਦਾ ਕਿ ਇੱਥੇ ਨਹੀਂ ਅਸੀਂ ਕੰਮ ਕਰਨਾ, ਬਾਹਰ ਜਾ ਕੇ ਕੰਮ ਕਰਾਂਗੇ। ਪਰ ਬਾਹਰ ਜਾ ਕੇ ਅਹਿਸਾਸ ਹੁੰਦਾ ਹੈ ਕਿ ਇੱਥੇ ਨਾਲੋਂ ਕਈ ਗੁਣਾ ਵੱਧ ਮਿਹਨਤ ਕਰਨੀ ਪੈਂਦੀ ਹੈ ਤਾਂ ਤੁਸੀਂ ਸਟੈਬਲਿਸ਼ ਹੁੰਦੇ ਹੋ। ਸੋ ਉਹ ਸਾਡਾ ਹੀਰੋ ਉੱਥੇ ਜਾ ਕੇ ਕਿਹੋ ਜਿਹੇ ਲੋਕ ਮਿਲਦੇ ਨੇ, ਕੀ ਗੱਲਬਾਤ ਹੁੰਦੀ ਹੈ, ਇੱਕ ਇਹੋ ਜਿਹਾ ਜਨਜੀਵਨ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਮਝਦਾ ਇਹੋ ਜਿਹੀਆਂ ਫਿਲਮਾਂ ਦੀ ਸਾਨੂੰ ਅੱਜ ਸਮੇਂ ਨੂੰ ਲੋੜ ਹੈ, ਤਾਂ ਕਿ ਸਾਡੀ ਨੌਜਵਾਨੀ ਜਿਹੜੀ ਇਹੋ ਜਿਹੀਆਂ ਫਿਲਮਾਂ ਦੇਖ ਕੇ ਜਿਹੜੀ ਸੱਚਾਈ ਹੈ ਉੱਥੋਂ ਦੀ ਫੋਰਨ ਕੰਟਰੀ ਦੀ, ਉਹਨੂੰ ਜਾਣ ਸਕੇ। ਸੋ ਮੈਨੂੰ ਲੱਗਦਾ ਜਿਹੜੀ ਸਾਡੀ ਟੀਮ ਤੁਹਾਡੇ ਇਸ ਪਾਸੇ ਖੜੀ ਹੈ ਮਾਈਕਾਂ ਦੇ, ਤੁਹਾਡੇ ਕੈਮਰਿਆਂ ਦੇ, ਅਸੀਂ ਜੋ ਆਪਣਾ ਕੰਮ ਕਰਨਾ ਸੀ ਇੰਨੇ ਸਾਲਾਂ 'ਚ, ਜੋ ਫਿਲਮ ਸ਼ੂਟ ਕਰਨੀ ਸੀ, ਐਡਿਟ ਕਰ, ਸਭ ਕੁਝ ਕੰਮ ਕਰ ਲਿਆ ਸੀ।
ਅਗਲਾ ਕੰਮ ਤੁਹਾਡਾ ਬਣਦਾ ਮੀਡੀਆ ਦਾ, ਤੁਸੀਂ ਸਾਡੇ ਇਸ ਸੁਨੇਹੇ ਨੂੰ ਲੋਕਾਂ ਤੱਕ ਪਹੁੰਚਾਓ। ਅਗਲਾ ਕੰਮ ਲੋਕਾਂ ਦਾ ਬਣਦਾ ਕਿ ਲੋਕ ਇਹੋ ਜਿਹੇ ਮੈਸੇਜ ਨੂੰ ਅਹ, ਕਿੰਨਾ ਹੁੰਗਾਰਾ ਦਿੰਦੇ ਨੇ, ਇਹੋ ਜਿਹੀ ਸੀਰੀਅਸਨੈਸ ਨੂੰ ਲੋਕ ਕਿੱਥੋਂ ਤੱਕ ਲੈ ਕੇ ਜਾਂਦੇ ਨੇ, ਕਿਉਂਕਿ ਕਈ ਵਾਰ ਦਰਸ਼ਕਾਂ ਦਾ ਇਹ ਸਵਾਲ ਹੁੰਦਾ ਕਿ ਚੰਗੀਆਂ ਫਿਲਮਾਂ ਨਹੀਂ ਬਣਦੀਆਂ। ਪਰ ਮੇਰਾ ਇਹ ਸਵਾਲ ਅਗੇਨ ਸਵਾਲ ਦਰਸ਼ਕਾਂ ਨੂੰ ਹੈ ਕਿ ਤੁਸੀਂ ਚੰਗੀਆਂ ਫਿਲਮਾਂ ਨੂੰ ਕਿੰਨਾ ਹੁੰਗਾਰਾ ਦਿੰਦੇ ਹੋ? ਸਾਡੇ ਕੋਲੇ ਬਹੁਤ ਸਾਰੀਆਂ ਫਿਲਮਾਂ ਦੇ ਉਦਾਹਰਨ ਹੈ। ਸਾਡੇ ਕੋਲੇ ਹਰਜੀਤਾ ਵਰਗੀ ਫਿਲਮ ਦੀ ਉਦਾਹਰਨ ਹੈ। ਇੱਕ ਗਰੀਬ ਘਰ ਦਾ ਮੁੰਡਾ, ਦਿਹਾੜੀਦਾਰਾਂ ਦਾ ਘਰ ਦਾ ਮੁੰਡਾ, ਵਰਲਡ ਕੱਪ ਦਾ ਹਾਕੀ ਕੱਪ ਜਿੱਤਦਾ ਜਾ ਕੇ, ਤੇ ਉਹ ਫਿਲਮ ਲੋਕਾਂ ਨੇ ਦੇਖੀ ਨਹੀਂ ਜਾ ਕੇ। ਇਸੇ ਤਰ੍ਹਾਂ ਅਸੀਂ ਬੱਚਿਆਂ ਦੀ ਪਹਿਲੀ ਵਾਰ ਫਿਲਮ ਲੈ ਕੇ ਆਏ, ਕਪਿਲ ਸ਼ਰਮਾ ਨੇ ਫਿਲਮ ਪ੍ਰੋਡਿਊਸ ਕੀਤੀ ਸੀਗੀ, ਗੁਰਪ੍ਰੀਤ ਘੁੱਗੀ ਹੋਰਾਂ ਨੇ ਕਹਿ ਕੇ ਫਿਲਮ ਬਣਾਈ, ਉਸ ਫਿਲਮ ਦਾ ਨਾਮ ਸੀ ਸਨ ਆਫ ਮਨਜੀਤ ਸਿੰਘ। ਉਹ ਫਿਲਮ ਬੱਚ- ਲੋਕਾਂ ਨੇ ਨਹੀਂ ਦੇਖੀ। ਪਰ ਸਿਨੇਮਾ ਜਿਹੜਾ ਹੈ ਉਹ ਲਗਾਤਾਰ ਆਪਣੀਆਂ ਕੋਸ਼ਿਸ਼ਾਂ ਕਰਦਾ। ਅੱਜ ਗੁਰਦਿਆਲ ਸਿੰਘ ਹੋਰੀ, ਅਲਪਲਾਈਨ ਕੰਪਨੀ ਹੈ, ਅਹ ਦਵਿੰਦਰ ਵੀਰ ਹੋਰੀ ਫਿਲਮ ਲੈ ਕੇ ਤੁਹਾਡੇ ਕੋਲ ਆਏ ਨੇ। ਸੋ ਅਸੀਂ ਆਪਣਾ ਕੰਮ ਖਤਮ ਕੀਤਾ। ਤੁਹਾਨੂੰ ਇਹ ਬੇਨਤੀ ਹੈ, ਤੁਸੀਂ ਮੀਡੀਆ ਆਪਣਾ ਰੋਲ ਅਦਾ ਕਰੂਗਾ, ਲੋਕਾਂ ਤੱਕ ਸੁਨੇਹਾ ਲੈ ਕੇ ਜਾਊਗਾ ਤੇ ਲੋਕ ਇਹਨੂੰ ਕਾਮਯਾਬ ਕਰਨਗੇ।
Thank you so much, ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਲਈ ਆਏ, ਸਾਡੀ ਫਿਲਮ ਨੂੰ ਪ੍ਰਮੋਟ ਕਰਨ ਆਏ। ਧੰਨਵਾਦ ਤੁਹਾਡਾ, ਹਮੇਸ਼ਾ ਤੁਸੀਂ ਸਪੋਰਟ ਕਰਦੇ ਹੋ ਸਾਡੀ ਫਿਲਮਾਂ ਨੂੰ। ਅਹ ਬਹੁਤ ਵਧੀਆ ਰਹੀ, ਸਾਡਾ ਤਜਰਬਾ ਬਹੁਤ ਸੋਹਣਾ ਸੀਗਾ। ਆਰਟਿਸਟ ਬਹੁਤ ਵਧੀਆ ਬਾਕਮਾਲ ਨੇ ਸਾਡੇ, ਪ੍ਰੋਡਿਊਸਰ ਸਾਹਿਬ ਗੁਰਦਿਆਲ ਜੀ, ਸੁਖਵਿੰਦਰ ਜੀ ਬਹੁਤ ਵਧੀਆ ਹੰਬਲ ਇਨਸਾਨ ਨੇ ਤੇ ਮੈਨੂੰ ਲੱਗਦਾ ਪ੍ਰੋਡਿਊਸਰ ਨਾ ਬਹੁਤ ਰਿਸਕ ਲੈ ਕੇ ਕੰਮ ਕਰਦੇ ਨੇ। ਮਤਲਬ ਇਹ ਏਦਾਂ ਦੇ ਇਨਸਾਨ ਹੁੰਦੇ ਕਿ ਜਿਹੜੇ ਸਾਡੇ ਘਰ ਭਰਦੇ ਨੇ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਕਿੰਨਿਆਂ ਨੂੰ ਘਰ ਵਿੱਚ ਰਸੋਈ ਭਰਦੀ ਹੈ। ਮੈਂ ਤਾਂ ਹਮੇਸ਼ਾ ਬਹੁਤ ਮਤਲਬ ਇਹਨਾਂ ਨੂੰ ਬਹੁਤ ਰਿਸਪੈਕਟ ਦਿੰਦੀ ਹਾਂ ਕਿ ਇਹਨਾਂ ਦੇ ਕਰਕੇ ਸਾਡੇ ਘਰ ਚੱਲਦੇ ਆ, ਕਿੰਨਿਆਂ ਦੀ ਰਸੋਈਆਂ ਚੱਲਦੀਆਂ ਨੇ। ਤੇ ਹਮੇਸ਼ਾ ਇਹਨਾਂ ਨੂੰ ਏਦਾਂ ਐਪਰੀਸ਼ੀਏਟ ਕਰਿਆ ਕਰੋ। ਜਿੰਨੇ ਵੀ ਵਧੀਆ ਸਿਨੇਮਾ ਆ ਰਿਹਾ ਵਾ, ਫਿਲਮਾਂ ਆ ਰਹੀਆਂ ਨੇ, ਹਮੇਸ਼ਾ ਪ੍ਰੋਡਿਊਸਰਸ ਨੂੰ ਐਪਰੀਸ਼ੀਏਟ ਕਰੋ ਤਾਂ ਕਿ ਉਹਨਾਂ ਦਾ ਹੋਰ ਹੌਸਲਾ ਵਧੇ ਫਿਲਮਾਂ ਬਣਾਉਣ ਦਾ।
ਮਾਝੇ ਦੀ ਆਡੀਅੰਸ ਬਾਰੇ ਕੀ ਕਹੋਗੇ? ਅੱਜ ਗਏ ਜੋ ਕਾਫੀ ਰਿਸਪੌਂਸ ਮਿਲਿਆ, ਕਾਫੀ ਮਤਲਬ ਰਿਸਪੈਕਟਫੁਲ ਤੁਹਾਨੂੰ ਸਾਰਿਆਂ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਅੱਜ ਮੈਂ ਫਸਟ ਟਾਈਮ ਵਿੱਚ ਤਰਨ ਤਾਰਨ ਆਈ ਹਾਂ, ਬਹੁਤ ਵਧੀਆ ਲੱਗਿਆ। ਤੇ ਅੱਜ ਅੱਜ ਅਸੀਂ ਮਾਈ ਭਾਗੋ ਕਾਲਜ ਗਏ ਸੀਗੇ, ਉੱਥੇ ਕੁੜੀਆਂ ਦਾ ਜੋਸ਼ ਦੇਖ ਕੇ ਸੱਚੀ ਮਜ਼ਾ ਆਇਆ। ਆਪਾਂ ਗੱਲ ਕਰ ਰਹੇ ਸੀ, ਮੈਂ ਭਾਜੀ ਕਹਿ ਰਹੀ ਸੀ, ਮੈਂ ਕਿਹਾ ਵੀ ਤੁਸੀਂ ਬਠਿੰਡੇ ਵਿੱਚ ਵੀ ਪ੍ਰਮੋਟ ਕਰੋ, ਉੱਥੋਂ ਦਾ ਬਹੁਤ ਸੋਹਣਾ ਕਰਾਊਡ ਹੈ। ਕਹਿੰਦੇ ਤੁਸੀਂ ਅੱਜ ਤਰਨ ਤਾਰਨ ਦੇਖੋ, ਫੇਰ ਗੱਲ ਕਰਿਓ। ਪਰ ਸੱਚੀ ਅੱਜ ਬਹੁਤ ਮਜ਼ਾ ਆਇਆ, ਬਹੁਤ ਹੀ ਐਪਰੀਸ਼ੀਏਟ ਮਿਲਿਆ।
ਇਨ ਫਿਊਚਰ
ਡਿਫਰੈਂਟ ਹੈ ਤਾਂ ਇਨਸਾਨ ਆਪਾਂ ਸਾਰੇ, ਹਨਾ? ਇਹ ਨਹੀਂ ਗਾ ਕਿ ਉਹਨਾਂ ਵਿੱਚ ਕੁਝ ਹੋਰ ਆ। ਉਹਨਾਂ ਦਾ ਲਹਿਜਾ, ਬੋਲਣ ਦਾ ਤਰੀਕਾ ਬਹੁਤ ਵਧੀਆ ਆ, ਹਨਾ? ਬੋ- ਉਹਨਾਂ ਨੂੰ ਸੁਣਨ ਨੂੰ ਏਦਾਂ ਦਿਲ ਕਰਦਾ ਕਿ ਇਹ ਬੋਲੀ ਜਾਣ ਤੇ ਅਸੀਂ ਸੁਣੀ ਜਾਈਏ। ਉਹ ਵਿੱਚ ਮਤਲਬ ਸ਼ਬਦਾਵਲੀ ਬਹੁਤ ਸੋਹਣੀ ਆ, ਵਧੀਆ ਲੱਗਦਾ। ਥੋੜਾ ਟੱਚ ਆਉਂਦਾ ਇਹਨਾਂ ਦਾ ਪਾਕਿਸਤਾਨੀ, ਹਨਾ, ਬੋਲੀ ਆ ਜਾਂਦੀ ਹੈ, ਉਹਦੇ ਕਰਕੇ ਸਾਨੂੰ ਬਹੁਤ ਵਧੀਆ ਲੱਗਦਾ। ਤੇ ਹਮੇਸ਼ਾ ਹੀ ਆਪਾਂ ਮਨਦੀਪ ਨੂੰ ਵੀ ਐਪਰੀਸ਼ੀਏਟ ਕਰਦੇ ਹਾਂ ਤੇ ਹਮੇਸ਼ਾ ਇਹਨਾਂ ਦੀ ਬੋਲੀ ਨੂੰ ਬਹੁਤ ਸਲਾਹੁੰਦੇ ਹਾਂ ਕਿ ਹਾਂ, ਵਧੀਆ ਕੰਮ ਕਰ ਰਹੇ ਨੇ।
ਓਕੇ, thank
ਠੀਕ, thank you.
ਸਭ ਤੋਂ ਪਹਿਲਾਂ thank you, ਤੁਸੀਂ ਮੈਨੂੰ ਮੌਕਾ ਦੇ ਰਹੇ ਹੋ ਆਪਣੇ ਚੈਨਲ ਤੇ ਬੋਲਣ ਦਾ। ਅਮ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਮੈਂ ਐਜ਼ ਅ ਰਾਈਟਰ ਜਿਸ ਪ੍ਰੋਫੈਸ਼ਨ 'ਚ ਆ, ਇਹ ਇੱਕ ਪਿਓਰ ਬਿਜ਼ਨਸ ਆ। ਮੇਰੀ ਸਭ ਤੋਂ ਜਿਹੜੀ ਮੇਰੀ ਪ੍ਰਾਇਓਰਟੀ ਆ, ਉਹ ਲੋਕਾਂ ਨੂੰ ਐਂਟਰਟੇਨ ਕਰਨਾ ਵਾ, ਹਸਾਉਣਾ, ਖੁਸ਼ ਕਰਨਾ। ਮੇਰੀ ਤੇ ਡਿਊਟੀ ਇਹ ਵਾ ਕਿ ਮੈਂ ਲੋਕਾਂ ਨੂੰ ਐਂਟਰਟੇਨ ਕਰ ਸਕਾਂ। ਮੈਂ ਜਦੋਂ ਕੋਈ ਫਿਲਮ ਲਿਖਦਾ, ਮੇਰੇ ਧਿਆਨ 'ਚ ਸਿਰਫ ਇਹ ਵਾ ਕਿ ਮੈਂ ਲੋਕਾਂ ਨੂੰ ਖੁਸ਼ ਕਰ ਕਰ ਰਿਹਾ, ਕਿ ਮੈਂ ਐਂਟਰਟੇਨਮੈਂਟ ਕਰ ਪਾਊਂਗਾ। ਇਸ ਤੋਂ ਇਲਾਵਾ ਮੈਂ ਕੁਝ ਨਹੀਂ ਸੋਚਦਾ।
ਜਿਹੜੇ ਲੋਕ ਬਾਹਰ ਜਾ ਰਹੇ ਆ ਵਿਦੇਸ਼ਾਂ 'ਚ, ਉਹਨਾਂ ਲਈ ਕੀ ਮਤ ਹੋਵੇ ਤਿਆਰ ਹੋਊਗੀ ਜਾਂ ਕੀ ਸੰਦੇਸ਼ ਦਓਗੇ?
ਜੀ। ਨਹੀਂ, ਦੇਖੋ ਜੀ, ਇਹ ਤਾਂ ਪੂਰੀ ਦੁਨੀਆ 'ਚ ਹੀ ਸ- ਅਹ ਸਦੀਆਂ ਤੋਂ ਲੋਕੀ ਕਰਦੇ ਆਏ ਆ, ਇੱਕ ਦੂਸਰੀ ਕੰਟਰੀ ਜਾਂਦੇ ਆਏ ਆ।
ਜਿਹਨੂੰ ਪਲਾਨ ਕਹਿੰਦੇ ਆ ਕਿ ਪਲਾਨ ਕਰਕੇ ਗਏ ਲੋਕ। ਅਸੀਂ ਸੁਣਦੇ ਆਏ ਹਾਂ, ਅੱਜ ਤੋਂ ਸੌ ਸਾਲ ਪਹਿਲਾਂ ਵੀ ਲੋਕ ਜਾਂਦੇ ਸੀ, ਉਦੋਂ ਕਿਸੇ ਹੋਰ ਤਰੀਕੇ ਨਾਲ ਜਾਂਦੇ ਸੀ, ਅੱਜ ਸਟੂਡੈਂਟ ਕਿਸੇ ਹੋਰ ਤਰੀਕੇ ਨਾਲ ਜਾ ਰਿਹਾ। ਤੇ ਤੁਸੀਂ ਹੁਣ ਵੇਖੋ, ਜਦੋਂ ਅਸੀਂ ਕਹਿੰਦੇ ਆ ਕਿ ਧਰਤੀ ਇੱਕ ਪਿੰਡ ਬਣ ਗਈ ਆ ਤੇ ਆਉਣ ਜਾਣ ਲੱਗੂਗਾ ਜੀ ਹੁਣ।
ਫਿਲਮ ਦਾ ਮੈਸੇਜ ਬਹੁਤ ਸੋਹਣਾ ਵਾ। ਸੋ ਮੈਂ ਸਾਰਿਆਂ ਨੂੰ ਇਹੋ ਕਹੂੰਗੀ ਕਿ ਸਤਾਰਾਂ ਤਰੀਕ ਨੂੰ ਅਹ, ਚੋਰਾਂ ਨਾਲ ਯਾਰੀਆਂ ਫਿਲਮ ਦੇਖਣ ਜ਼ਰੂਰ ਜਾਇਓ। ਫਿਲਮ ਬਹੁਤ ਸੋਹਣੀ ਬਣੀ ਆ, ਸਾਰੀ ਕਾਸਟ ਨੇ ਬਹੁਤ ਸਾਰੀ ਮਿਹਨਤ ਕੀਤੀ ਇਹਦੇ ਤੇ। ਤੇ ਹੋਰ ਫਿਲਮ ਵੇਖਣ 'ਚ ਤੁਹਾਨੂੰ ਮਜ਼ਾ ਆਊਗਾ ਕਿ ਫੁੱਲ ਪੈਸਾ ਵਸੂਲ ਆ।
ਅੱਜ ਜਿਹੜਾ ਤੁਸੀਂ ਤਰਨਤਾਰਨ ਦੌਰਾ ਕੀਤਾ, ਤੁਹਾਨੂੰ ਕਿਹੋ ਜਿਹਾ ਉਤਸ਼ਾਹ ਮਿਲਿਆ ਕੁੜੀਆਂ ਦਾ, ਲੜਕੀਆਂ ਦਾ ਸਕੂਲਾਂ 'ਚ ਗਏ ਵਾਪਸ?
ਅਹ ਮੈਨੂੰ ਤਾਂ ਬਹੁਤ ਮਜ਼ਾ ਆਇਆ ਕਿਉਂਕਿ ਸਾਡਾ ਆਪਣਾ ਹੀ ਏਰੀਆ ਸੀ। ਸੋ ਮਤਲਬ ਅਸੀਂ ਮਾਈ ਭਾਗੋ ਗਏ, ਉੱਥੇ ਇੰਨਾ ਜੋਸ਼ ਕੁੜੀਆਂ ਦਾ ਵੇਖ ਕੇ ਮਤਲਬ ਐਨਰਜੀ ਆ ਗਈ।